ਇਕੱਤੀ ਦੇ ਵਸਨੀਕ
ਅਸੀਂ ਵਾਰਡ ਨੰਬਰ ਇਕੱਤੀ ਦੇ ਵਸਨੀਕ
ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ
ਨਸ਼ਿਆਂ ਦੇ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ
ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਅਸੀਂ ਆਪਣੇ ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਆਪਣੀ ਵਾਰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਆਪਣੇ ਵਾਰਡ ਵਿੱਚ ਨਹੀਂ ਵੜਨ ਦੇਵਾਂਗੇ।
ਸਾਡੀ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਸੈਂਟਰ ਵਿੱਚ ਦਾਖਲ ਕਰਵਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗੇ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗੇ
ਅਤੇ ਆਪਣੇ ਵਾਰਡ ਦੇ ਵਿੱਚ
ਅਤੇ ਆਪਣੇ ਵਾਰਡ ਦੇ ਵਿੱਚ
ਕਿਸੇ ਹੋਰ ਵਿਅਕਤੀ ਨੂੰ ਵੀ ਉਹਨਾਂ ਦੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰੇ ਜਾਣੇ ਮਿਲ ਕੇ
ਅਸੀਂ ਸਾਰੇ ਜਾਣੇ ਮਿਲ ਕੇ ਆਪਣੇ ਵਾਰਡ ਨੂੰ, ਆਪਣੇ ਮੋਗੇ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੀ ਵਾਰਡ ਨੂੰ, ਆਪਣੇ ਮੋਗੇ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ ਮੋਗਾ ਦੇ ਵਾਰਡ ਨੰਬਰ ਇਕੱਤੀ ਵਿਖੇ ਸਾਡੇ ਵਾਰਡ ਇੰਚਾਰਜ ਅਵਤਾਰ ਸਿੰਘ ਜੀ ਤੇ ਸਾਡੀ ਸਮੁੱਚੀ ਟੀਮ ਮਿਲਾਪ, ਮੇਰੇ ਹਲਕੇ ਤੋਂ ਯੁੱਧ ਨਸ਼ੇ ਵਿਰੁੱਧ ਦੇ ਕੋਆਰਡੀਨੇਟਰ ਮੇਅਰ ਸਾਹਿਬ, ਸਾਰੇ ਸਤਿਕਾਰਯੋਗ ਵੀਰ ਤੇ ਭੈਣਾਂ ਦੇ ਨਾਲ ਅਸੀਂ ਇੱਥੇ ਅੱਜ ਮੀਟਿੰਗ ਕੀਤੀ ਹੈ ਔਰ ਲੋਕਾਂ ਦਾ ਬਹੁਤ ਸਾਨੂੰ ਜਿਹੜਾ ਹੈਗਾ ਸਾਥ ਮਿਲ ਰਿਹਾ, ਕਿਉਂਕਿ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਹਰ ਇਨਸਾਨ ਚਾਹੁੰਦਾ ਹੈ ਕਿ ਪੰਜਾਬ ਦੇ ਉੱਤੇ ਜਿਹੜਾ ਪਿਛਲੀਆਂ ਸਰਕਾਰਾਂ ਦੀ ਦੇਣ ਦੇ ਨਾਲ ਇਹ ਚਿੱਟੇ ਦਾ ਕਲੰਕ ਲੱਗਿਆ, ਉਸ ਨੂੰ ਅਸੀਂ ਪੰਜਾਬ ਤੋਂ, ਆਪਣੇ ਆਪਣੇ ਸ਼ਹਿਰ ਤੋਂ ਜਿਹੜਾ ਹੈਗਾ ਅਸੀਂ ਆਪਣੇ ਸ਼ਹਿਰ ਨੂੰ ਚਿੱਟਾ ਮੁਕਤ ਬਣਾ ਸਕੀਏ, ਨਸ਼ਿਆ ਨਸ਼ਾ ਮੁਕਤ ਬਣਾ ਸਕੀਏ। ਔਰ ਹਰ ਰੋਜ਼ ਸਾਡੀ ਟੀਮ ਜਿਹੜੀ ਹੈਗੀ ਆ ਮੋਗੇ ਦੀ, ਉਹ ਸਿਰਫ ਮੀਟਿੰਗਸ ਕਰਕੇ ਹੀ ਨਹੀਂ ਆਉਂਦੇ। ਅਸੀਂ ਉੱਥੋਂ ਦੇ ਬੱਚੇ ਜਿਹੜੇ ਸਾਡੇ ਕੋਲ ਇਨਫੋਰਮੇਸ਼ਨਸ ਆਉਂਦੀਆਂ, ਅਸੀਂ ਉਹਨਾਂ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਉਹਨਾਂ ਦੀਆਂ ਐਡਮਿਸ਼ਨਸ ਕਰਵਾਉਂਦੇ ਹਾਂ, ਉਹਨਾਂ ਦਾ ਟਰੀਟਮੈਂਟ ਕਰਵਾਉਂਦੇ ਹਾਂ ਔਰ ਉੱਥੇ ਉਹਨਾਂ ਬੱਚਿਆਂ ਦੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਉਹਨਾਂ ਨੂੰ ਵੱਖ-ਵੱਖ ਜਿਹੜੇ ਹੈਗੇ ਆ ਡਿਪਲੋਮਾ ਕੋਰਸਸ, ਜਿਨ੍ਹਾਂ ਦਾ ਪ੍ਰੋਪਰ ਸਰਕਾਰ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ। ਔਰ ਅਸੀਂ ਇੱਕ ਵਾਅਦਾ ਹੋਰ ਕਰ ਰਹੇ ਹਾਂ ਸਾਰਿਆਂ ਨਾਲ ਕਿ ਜਿਹੜੇ ਘਰੋਂ ਸੁਖਾਵੇ ਨਹੀਂ ਹੈਗੇ, ਉਹਨਾਂ ਨੂੰ ਅਸੀਂ ਜਿਹੜਾ ਰੁਜ਼ਗਾਰ ਦਾ ਵੀ ਅਸੀਂ ਉਹਨਾਂ ਨੂੰ ਉਹਨਾਂ ਦੇ ਕੰਮ ਕਾਰਾਂ ਤੇ ਪਾ ਕੇ ਦੇਵਾਂਗੇ। ਸੋ ਮੇਰੀ ਸਾਰੇ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਆਓ ਆਪਾਂ ਪੰਜਾਬ ਨੂੰ ਜਿਹੜਾ ਇਹ ਹੈਗਾ ਸਾਡੇ ਤੇ ਇੱਕ ਪੰਜਾਬ ਦੇ ਉੱਤੇ ਕਲੰਕ ਲੱਗਿਆ ਸੀ, ਉਸ ਤੋਂ ਮੁਕਤ ਕਰਵਾ ਕੇ ਪੰਜਾਬ ਨੂੰ ਹੱਸਦਾ ਖੇਡਦਾ ਰੰਗਲਾ ਪੰਜਾਬ ਬਣਾ ਸਕੀਏ। ਔਰ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਜਿਹੜੀ ਮੁਹਿੰਮ ਸਟਾਰਟ ਕੀਤੀ ਗਈ ਹੈ ਕਿ ਪੰਜਾਬ ਨੂੰ ਭਿਖਾਰੀ ਮੁਕਤ ਬਣਾਈਏ, ਉਸ ਦਾ ਵੀ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤਿੰਨ ਸੌ ਚੌਂਹਠ ਬੱਚੇ ਜਿਹੜੇ ਹੈਗੇ ਆ, ਹੁਣ ਤੱਕ ਪੰਜਾਬ ਸਰਕਾਰ ਉਹਨਾਂ ਦਾ ਟੈਸਟ ਕਰਵਾ ਕੇ, ਡੀਐਨਏ ਟੈਸਟ ਕਰਵਾ ਕੇ ਉਹਨਾਂ ਦੇ ਮਾਪਿਆਂ ਨੂੰ ਸੌਂਪ ਚੁੱਕੀ ਹੈ। ਕੁਝ ਬੱਚਿਆਂ ਨੂੰ ਜਿਹੜੇ ਹੈਗੇ ਆ ਉਹਨਾਂ ਨੂੰ ਆਂਗਣਵਾੜੀ ਸੈਂਟਰ ਜਿਹੜਾ ਦਾਖਲ ਕਰਵਾਇਆ ਗਿਆ ਔਰ ਕੁਝ ਬੱਚਿਆਂ ਨੂੰ ਸਕੂਲੇ ਦਾਖਲ ਕਰਵਾਇਆ ਗਿਆ। ਔਰ ਇਹ ਵੀ ਇੱਕ ਪਹਿਲ ਕਦਮੀ ਹੈ ਜੋ ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਕੀਤੀ ਗਈ ਹੈ।
ਕਈ ਵਾਰ ਕੀ ਹੁੰਦਾ ਜੀ, ਨਸ਼ਾ ਛੱਡਣਾ ਚਾਹੁੰਦਾ ਹੁੰਦਾ ਵਿਅਕਤੀ, ਪਰ ਉਹਨੂੰ ਖੌਫ ਹੁੰਦਾ, ਪੁਲਿਸ ਦਾ ਡਰ ਹੁੰਦਾ ਵੀ ਕਈ ਵਾਰ ਕੋਈ ਕਾਰਵਾਈ ਨਾ ਹੋ ਜਾਵੇ।
ਦੇਖੋ ਜੀ, ਅਸੀਂ ਸਭ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ, ਐਡਿਕਟਡ ਨੇ, ਉਹ ਕੋਈ ਗੁਨਾਹਗਾਰ ਨਹੀਂ ਹੈ ਕਿਉਂਕਿ ਉਹ ਆਦੀ ਹੋ ਚੁੱਕੇ ਆ। ਉਹ ਇੱਕ ਪੇਸ਼ੈਂਟ ਨੇ। ਜਿਸ ਤਰ੍ਹਾਂ ਕਿਸੇ ਹੋਰ ਬਿਮਾਰੀ ਤੋਂ ਕੋਈ ਪੇਸ਼ੈਂਟ ਕਿਸੇ ਬਿਮਾਰੀ ਦੇ ਨਾਲ ਗ੍ਰਸਤ ਹੁੰਦਾ, ਉਸੇ ਤਰ੍ਹਾਂ ਇਹ ਵੀ ਇੱਕ ਲਤ ਜਿਹੜੀ ਹੈਗੀ ਆ ਬਿਮਾਰੀ ਦਾ ਰੂਪ ਲੈ ਲੈਂਦੀ ਹੈ। ਸਾਨੂੰ ਸਾਰਿਆਂ ਨੂੰ ਸਿੰਪਥੀ ਦਿਖਾ ਕੇ ਉਸ ਬੱਚੇ ਨੂੰ ਟਰੀਟਮੈਂਟ ਕਰਵਾਉਣ ਲਈ ਸਮਝਾਉਣਾ ਚਾਹੀਦਾ। ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ। ਜਿਹੜੇ ਲੋਕ ਸਾਡੇ ਸਮਾਜ ਦੇ ਵਿੱਚ, ਸਾਡੇ ਮੋਗੇ ਦੇ ਵਿੱਚ, ਸਾਡੀ ਵਾਰਡਾਂ ਦੇ ਵਿੱਚ ਨਸ਼ਾ ਜਿਹੜਾ ਵੇਚਣ ਦਾ ਕੰਮ ਕਰਦੇ ਸੀ, ਮੋਸਟਲੀ ਸਾਰੇ ਜਿਹੜੇ ਹੈਗੇ ਅੱਜ ਸਲਾਖਾਂ ਦੇ ਵਿੱਚ ਹੈ। ਜੋ ਵੀ ਰਹਿ ਗਏ ਹਨ ਉਹਨਾਂ ਨੂੰ ਵੀ ਸਾਡੀ ਵਾਰਨਿੰਗ ਹੈ ਕਿ ਅਸੀਂ ਮੋਗੇ ਦੇ ਵਿੱਚ ਬਿਲਕੁਲ ਜਿਹੜਾ ਹੈਗਾ ਨਸ਼ਾ ਨਹੀਂ ਵਿਕਣ ਦੇਵਾਂਗੇ। ਸੋ ਉਹ ਨਾ ਜਿਹੜੇ ਇਨਸਾਨਾਂ ਦੇ ਖਿਲਾਫ ਜਿਹੜੀ ਪੁਲਿਸ ਕਾਰਵਾਈ ਕੀਤੀ ਜਾਂਦੀ ਹੈ। ਇਹ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਜਿਹੜੀ ਇਨਫੋਰਮੇਸ਼ਨ ਹੈ, ਮੇਰਾ ਨੰਬਰ ਉਹੀ ਨੰਬਰ ਹੈ ਜੋ ਪੁਰਾਣਾ ਨੰਬਰ ਸੀ ਔਰ ਮੈਨੂੰ ਲੱਗਦਾ ਮੋਗੇ ਦੇ ਇੱਕ ਇੱਕ ਇਨਸਾਨ ਕੋਲ ਮੇਰਾ ਨੰਬਰ ਹੈ ਔਰ ਮੇਰੇ ਕੋਲ ਕੋਈ ਦੋ ਤਿੰਨ ਨੰਬਰ ਨਹੀਂ, ਸਿਰਫ ਇੱਕੋ ਹੀ ਨੰਬਰ ਹੈ ਪੁਰਾਣਾ, ਸਭ ਦੇ ਕੋਲ ਨੰਬਰ ਹੈਗੇ ਆ। ਮੈਨੂੰ ਤੁਸੀਂ ਆਪਣੇ WhatsApp ਤੋਂ ਜਾਂ ਤੁਸੀਂ ਮੈਨੂੰ ਟੈਕਸਟ ਮੈਸੇਜ ਕਰ ਸਕਦੇ ਹੋ ਔਰ ਤੁਹਾਡਾ ਨਾਮ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਏਗੀ। ਤੁਸੀਂ ਮਿਲਾਪ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਰੇ ਅਜੇ ਗਾਂਧੀ ਜੀ, ਉਹਨਾਂ ਦੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਵਤਾਰ ਸਿੰਘ ਆ, ਮੈਂ ਵਾਰਡ ਨੰਬਰ ਇਕੱਤੀ ਤੋਂ ਬਿਲੋਂਗ ਕਰਦਾ ਜੀ। ਬਹੁਤ ਵਧੀਆ ਹੁੰਗਾਰਾ ਸੀ। ਸਭ ਤੋਂ ਪਹਿਲਾਂ ਮੈਂ ਵਾਰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਉਸ ਤੋਂ ਬਾਅਦ ਮੈਂ ਡਾਕਟਰ ਐਮਐਲਏ ਅਮਨਦੀਪ ਅਰੋੜਾ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਚਾਰ ਚੰਨ ਲਗਾ ਦਿੱਤੇ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ, ਲੋਕ ਜਾਗਰੂਕ ਹੋ ਰਹੇ ਨੇ ਇਸ ਚੀਜ਼ ਨੂੰ ਲੈ ਕੇ। ਬਹੁਤ ਹੀ ਵਧੀਆ ਉਪਰਾਲਾ ਸਰਕਾਰ ਦਾ ਹੈ। ਹਾਲ ਦੇਖੋ, ਖੌਫ ਸੀ, ਜਿਹੜਾ ਡਰ ਸੀ, ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਸੀ। ਜਿਹੜੀ ਇਹ ਮੁਹਿੰਮ ਸਰਕਾਰ ਨੇ ਚਲਾਈ ਆ, ਜਿਹੜੇ ਜਾਣਕਾਰ ਨੂੰ ਵੀ ਇਹਦੇ ਵਿੱਚ ਸੁਰੱਖਿਅਤ ਰੱਖਿਆ ਜਾ ਰਿਹਾ ਵਾ ਤੇ ਉਹਨੂੰ ਪੂਰੀ ਸੁਰੱਖਿਆ ਪ੍ਰਦਾਨ ਕੀਤੀ ਜਾ ਰਹੀ ਆ ਤੇ ਕਿਸੇ ਗੱਲ ਦਾ ਕੋਈ ਡਰ ਖੌਫ ਹੈ ਨਹੀਂਗਾ ਜੀ। ਲੋਕਾਂ ਨੂੰ ਇਹੀ ਸੁਨੇਹਾ ਦਊਂਗਾ ਕਿ ਵੱਧ ਤੋਂ ਵੱਧ ਸਰਕਾਰ ਦਾ ਦੇਖੋ ਸਹਿਯੋਗ ਦਿਓ। ਸਰਕਾਰ ਦਾ ਬਹੁਤ ਵੱਡਾ ਉਪਰਾਲਾ ਇਹ। ਦੇਖੋ, ਕੱਲੀਆਂ ਸਰਕਾਰਾਂ ਇਸ ਮੁਹਿੰਮ ਦੇ ਵਿੱਚ ਕੁਝ ਵੀ ਨਹੀਂ ਇੰਨਾ ਕਰ ਪਾਉਣਗੀਆਂ ਜਿੰਨਾ ਚਿਰ ਆਮ ਪਬਲਿਕ ਸਰਕਾਰ ਨੂੰ ਸਹਿਯੋਗ ਨਹੀਂ ਦੇ ਪਾਊਗੀ। ਤੇ ਮੇਰੀ ਅਪੀਲ ਆ ਲੋਕਾਂ ਦੇ ਵਿੱਚ ਕਿ ਜੇ ਪੰਜਾਬ ਦੀ ਜਵਾਨੀ ਨੂੰ ਆਪਾਂ ਬਚਾਉਣਾ ਵਾ, ਨਸ਼ਾ ਮੁਕਤ ਕਰਵਾਉਣਾ ਵਾ, ਤੇ ਇਸ ਮੁਹਿੰਮ ਦਾ ਵੱਧ ਤੋਂ ਵੱਧ ਹਿੱਸਾ ਬਣਨ।
ਸਰ, ਮੇਰਾ ਨਾਮ ਸੁਨੀਤ ਅਵਤਾਰ ਹੈ। ਸਰ, ਬਹੁਤ ਹੀ ਚੰਗਾ ਉਪਰਾਲਾ ਹੈ। It was a very nicely organized and मैं thank you बोलूँगी मैम को भी कि वो यहाँ पे आए, इतना प्रेशियस टाइम यहाँ पे दिया और अपने वर्ड्स, अपने फीलिंग्स यहाँ पे शेयर की। ਸਰ, ਸੈਮੀਨਾਰ ਕਰਾਉਣ ਨਾਲ ਅਕੇਲਾ ਨਸ਼ਾ ਤਾਂ ਨਹੀਂ ਖਤਮ ਹੁੰਦਾ, ਬਟ ਲੋਕਾਂ ਨੂੰ ਇਹ ਅਵੇਅਰਨੈਸ ਮਿਲਦੀ ਹੈ, ਲੋਕ ਇੰਸਪਾਇਰ ਹੁੰਦੇ ਹੈ ਕਿ ਇਹੋ ਜਿਹੀ ਮੁਹਿੰਮ ਕਿਤੇ ਕਿਤੇ ਚੱਲ ਰਹੀ ਹੈ। ਅਦਰਵਾਈਜ਼ ਲੋਕਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਸਰਕਾਰ ਕਿੰਨਾ ਕੰਮ ਕਰ ਰਹੀ ਸਾਡੇ ਵਾਸਤੇ? ਸਰਕਾਰ ਜੋ ਵੀ ਕਰ ਰਹੀ ਹੈ, ਮੇਬੀ नशे इस इस मुहिम के अंडर जो कुछ भी पॉसिबल है, बाय हुक और बाय क्रुक, चाहे उसको कोई प्रॉपर्टी सीज करनी पड़े, चाहे उनको कोई भी और लीगल एक्शन लेना पड़े, तो जेन्युइन ही है सर। सर, मैसेज यही दूंगी कि हर माँ का बच्चा सेफ रहे, नशों से दूर रहे। अगर कोई है भी जो इसके इन्फ्लुएंस में आ गया है तो उसका ट्रीटमेंट प्रॉपर दिलवाया जाए और हमें सबको गवर्नमेंट की हेल्प करनी पड़ेगी। ऐसे नहीं हम सब कुछ गवर्नमेंट पे नहीं छोड़ सकते। Being citizens, we have to do our bit.